ਮੈਂ ਇੱਕ ਗੱਲ ਸੁਣੀ ਸੀਗੀ ਕਿ ਜੇ ਤੁਹਾਨੂੰ ਹਿਊਮਨ ਫਾਰਮ ਮਿਲਿਆ ਨਾ, ਹਿਊਮਨ ਫਾਰਮ ਸਿਰਫ ਇਹ ਨਹੀਂ ਮਿਲਿਆ ਕਿ ਅਸੀਂ ਆਪਣੀ ਜ਼ਿੰਦਗੀ ਜੀਣੀ ਹੈ। ਤੁਹਾਨੂੰ ਹਿਊਮਨ ਫਾਰਮ ਵਿੱਚ ਗਿਫਟ ਮਿਲਿਆ ਕਿ ਜੋ ਤੁਸੀਂ ਅੰਦਰ ਦੇਖ ਸਕਦੇ ਹੋ ਆਪਣੇ ਅੰਦਰ ਕੋਈ ਵੀ ਗਿਫਟ, ਉਸਦੇ ਗਿਫਟ ਦੁਆਰਾ ਤੁਸੀਂ ਲੋਕਾਂ ਨੂੰ ਸਰਵ ਕਰ ਸਕਦੇ ਹੋ। ਹੁਣ ਉਹ ਗਿਫਟ ਕੁਛ ਵੀ ਹੋ ਸਕਦਾ, ਜਿਵੇਂ ਕਿ ਤੁਹਾਡਾ ਗਿਫਟ ਸੀਗਾ ਪੁਲਿਸ ਵਿੱਚ ਸਰਵ ਕਰਨਾ, R C M P ਦੀ ਜੋਬ ਲੈਣੀ। ਬਟ ਉਸ ਤੋਂ ਇਲਾਵਾ ਪਹੁੰਚਣ ਤੋਂ ਪਹਿਲਾਂ I would like to you give the opportunity ਕਿ ਤੁਸੀਂ ਕਿੱਦਾਂ ਨਾਈਨਟੀਨ ਨਾਈਨਟੀ ਵਨ ਵਿੱਚ Canada ਦੇ ਰੂਲ ਨੂੰ ਕਿੱਦਾਂ ਓਵਰ ਰੂਲ ਕੀਤਾ, ਕਿ ਤੁਸੀਂ ਕਿੱਦਾਂ ਪਹਿਲੇ ਸਿੱਖ ਟਰਬਨਡ ਬਣੇ ਬੰਦੇ ਬਣੇ ਜੋ ਕਿ R C M P ਵਿੱਚ ਉਹਨਾਂ ਨੇ ਇੱਕ ਪਾਰਟ ਲਿੱਤਾ। How how was that experience?
ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਤਰਾਸੀ ਦੇ ਵਿੱਚ, ਜਦੋਂ ਅਸੀਂ ਇੱਥੇ ਪਹੁੰਚੇ Canada ਦੇ ਵਿੱਚ, ਅਤੇ ਉਸ ਵੇਲੇ ਮੇਰੇ ਪਿਤਾ ਜੀ ਸਾਲ ਪਹਿਲਾਂ ਸੁਰਗਵਾਸੀ ਹੋ ਗਏ ਸਨ, ਅਕਾਲ ਚਲਾਣਾ ਕਰ ਗਏ ਸਨ। ਤਾਂ ਉਸ ਕਰਕੇ ਸਾਨੂੰ ਇੱਥੇ Canada ਆਉਣਾ ਪਿਆ। ਮੇਰੇ ਵੱਡੇ ਭਰਾ ਜੀ ਇੱਥੇ ਸੈਟਲ ਹੋਏ ਸਨ ਅਤੇ ਉਹਨਾਂ ਨੇ ਸਾਨੂੰ ਕੰਪੈਸ਼ਨੇਟ ਗਰਾਊਂਡ 'ਤੇ ਸਾਨੂੰ ਇੱਥੇ ਬੁਲਾ ਲਿਆ। ਤਾਂ ਅਸੀਂ ਇੱਥੇ ਪਹੁੰਚੇ, ਮੈਂ ਸੀ, ਮੇਰੇ ਮੰਮੀ ਜੀ ਹੁਣੀ ਸਾਂ, ਮਾਂ ਜੀ ਹੁਣੀ ਸਾਂ ਅਤੇ ਮੇਰੀਆਂ ਦੋ ਛੋਟੀਆਂ ਭੈਣਾਂ ਸੀ। ਅਤੇ ਉਹ ਮੇਰੀ ਇੱਕ ਵੱਡੀ ਭੈਣ, ਦੋ ਵੱਡੀਆਂ ਭੈਣਾਂ ਪਿੱਛੇ ਰਹਿ ਗਈਆਂ, ਇੱਕ ਉਹ ਹੁਣ ਆ ਗਈ ਹੈ ਇੱਥੇ Canada ਕਈ ਸਾਲ ਪਹਿਲਾਂ, ਅਤੇ ਸਾਰਾ ਪਰਿਵਾਰ ਹੀ ਇੱਥੇ ਪਹੁੰਚ ਗਿਆ ਸੀ। ਬਾਕੀ ਇੱਕ ਵੱਡੀ ਭੈਣ ਜੋ ਹਜੇ ਵੀ ਮਲੇਸ਼ੀਆ ਦੇ ਵਿੱਚ ਹੀ ਆ। ਜਦੋਂ ਅਸੀਂ ਇੱਥੇ ਪਹੁੰਚੇ ਉੱਨੀ ਸੌ ਤਰਾਸੀ ਦੇ ਵਿੱਚ, ਤਾਂ ਇੱਥੇ ਇੱਕ ਰਿਵਾਜ ਬਣਿਆ ਹੁੰਦਾ ਸੀ, ਰਿਵਾਜ ਬਣਿਆ ਹੋਇਆ ਸੀਗਾ ਕਿ ਜਿਹੜਾ ਵੀ ਕੋਈ ਇੱਥੇ ਪੰਜਾਬੀ ਮੁੰਡਾ ਜਾਂ ਸਿੱਖ ਬੱਚਾ ਜਾਂ ਬਜ਼ੁਰਗ ਆਉਂਦਾ ਹੈਗਾ ਜਾਂ ਵੱਡਾ ਕੋਈ ਆਉਂਦਾ ਹੈਗਾ ਜਿਹੜੇ ਕਿ ਦਸਤਾਰ ਧਾਰੀ ਹੋਵੇ, ਤਾਂ ਉਹਨਾਂ ਨੂੰ ਥੋੜ੍ਹੇ ਦਿਨਾਂ ਦੇ ਵਿੱਚ ਇੱਥੇ ਬਾਰਬਰ ਸ਼ਾਪ ਨੂੰ ਲਿਆ ਲਿਜਾਇਆ ਲਿਆ ਜਾਂਦਾ ਸੀਗਾ ਅਤੇ ਉੱਥੇ ਜਾ ਕੇ ਉਹਨਾਂ ਦੇ ਵਾਲ ਕਟਾ ਦਿੰਦੇ ਸੀਗੇ। ਸਿਰਫ ਇਸ ਕਰਕੇ ਕਿ ਉਹ ਪਰਿਵਾਰ ਨੂੰ ਫਿਕਰ ਹੁੰਦਾ ਸੀ ਕਿ ਉਹੋ ਜਿਹੇ ਮਾਹੌਲ ਸੀ ਇੱਥੇ ਕਿ ਉਹ ਬੱਚੇ ਦੇ ਉੱਤੇ ਜਾਂ ਉਹਨਾਂ ਦੇ ਕੋਈ ਰਿਸ਼ਤੇ ਰਿਸ਼ਤੇਦਾਰ ਦੇ ਉੱਤੇ ਕੋਈ ਇਹੋ ਜਿਹਾ ਹਮਲਾ ਨਾ ਹੋ ਜਾਵੇ, ਅਟੈਕ ਨਾ ਹੋ ਜਾਵੇ, ਕਿਉਂਕਿ ਉਸ ਵੇਲੇ ਇੱਥੇ racism ਕਾਫੀ ਸੀ, ਡਿਸਕ੍ਰਿਮੀਨੇਸ਼ਨ ਕਾਫੀ ਸੀ, ਪ੍ਰੈਜੁਡਿਸ ਕਾਫੀ ਸੀ, ਹਿੰਸਾ ਬਹੁਤ ਸੀ। ਸੋ ਅਤੇ ਉਹਦੇ ਕਰਕੇ ਉਹ ਆਪਣੇ ਆਪ ਨੂੰ ਬਦਲਦੇ ਸਾਂ ਵੀ ਅਸੀਂ ਜੇ ਉਹ ਜਿਹੇ ਇੱਥੋਂ ਦੇ ਲੋਕ ਨੇ ਉਸ ਉੱਦਾਂ ਦੇ ਬਣ ਜਾਈਏ ਅਤੇ ਸਾਡੇ ਉੱਤੇ ਘੱਟ ਅਟੈਕ ਹੋਏਗਾ, ਨਹੀਂ ਤਾਂ ਸ ਦਸਤਾਰ ਦੇਖ ਕੇ ਲੋਕਾਂ ਨੇ ਤੁਹਾਨੂੰ ਕਈ ਕੁਛ ਕਹਿਣਾ, ਤਾਨੇ ਮਾਰਨੇ, You know ਲਫ਼ਜ਼ ਵਰਤਣੇ, ਬੁਰੇ ਬੁਰੇ ਲਫ਼ਜ਼ ਵਰਤਣੇ, ਤੁਹਾਡੇ ਘਰਾਂ ਦੇ ਅੰਡੇ ਮਾਰਨੇ, ਕਾਰ ਨੂੰ ਸਕ੍ਰੈਚ ਕਰ ਦੇਣਾ, ਇਹੋ ਜਿਹਾ ਕੁਛ ਹੁੰਦਾ ਸੀਗਾ। ਅਤੇ ਜੇ ਸਕੂਲ ਨੂੰ ਜਾਂਦੇ, ਸੋ ਮੇਰੇ ਨਾਲ ਵੀ ਇਹੀ ਹੋਇਆ। ਉੱਨੀ ਸੌ ਤਰਾਸੀ ਜਦੋਂ ਪਹੁੰਚਿਆ ਮੈਂ, ਦੋ ਤਿੰਨ ਦਿਨਾਂ ਬਾਅਦ ਮੈਨੂੰ ਪੁੱਛਿਆ ਗਿਆ ਪਰਿਵਾਰ ਵੱਲੋਂ ਵੀ ਬਲਤੇਜ, ਹੁਣ ਤੂੰ ਕਦੋਂ ਜਾ ਕੇ ਵਾਲ ਕਟਾਉਣੇ ਹੈਗੇ ਨੇ? ਅਤੇ ਮੇਰਾ ਉਸ ਵੇਲੇ ਜਵਾਬ ਇਹੀ ਸੀਗਾ ਵੀ ਨਹੀਂ, ਮੈਂ ਮੈਂ ਤਾਂ ਨਹੀਂ ਵਾਲ ਕਟਾਉਣੇ, ਮੈਂ ਨਹੀਂ ਆਪਣੀ ਪੱਗ ਲਾਹੁਣੀ ਹੈਗੀ। ਇਹ ਤਾਂ ਮੈਂ ਪਿਤਾ ਜੀ ਨਾਲ ਇੱਕ ਵਾਅਦਾ ਕੀਤਾ ਹੈ ਕਿ ਮੈਂ ਰੱਖੂੰਗਾ ਆਪਣੀ ਜੋ ਵੀ ਮੇਰੀ ਇਹ ਪਛਾਣ ਹੈ, ਜੋ ਸਿੱਖੀ ਹੈ, ਇਹ ਮੈਂ ਰੱਖਣੀ ਹੈ। ਸੋ ਉਹ ਫਿਰ ਕਹਿੰਦੇ ਵੀ ਚੱਲ ਦੇਖ ਲੈ, ਤੈਨੂੰ ਤੇਰੀ ਮਰਜ਼ੀ, ਤੈਨੂੰ ਤੂੰ ਆਪ ਹੀ ਸਮਝ ਆਏਗਾ ਥੋੜ੍ਹੇ ਦਿਨਾਂ ਬਾਅਦ। ਸੋ ਫਿਰ ਉਸ ਤੋਂ ਬਾਅਦ ਅਸੀਂ ਸਕੂਲੇ ਲੱਗੇ। ਸਕੂਲ ਦੇ ਵਿੱਚ ਮੈਂ ਇਕੱਲਾ ਹੀ ਸੀ ਦਸਤਾਰ ਦੇ ਨਾਲ, ਤਾਂ ਸਕੂਲ ਦੇ ਵਿੱਚ ਵੀ ਬਹੁਤ ਮੁਸ਼ਕਿਲਾਂ ਆਈਆਂ। ਕਈ ਵਾਰੀ ਸਾਨੂੰ ਮੁੱਕੋ ਮੁੱਕੀ ਹੋਣਾ ਪਿਆ, ਕਈ ਵਾਰੀ ਸਾਹਮਣਾ ਕਰਨਾ ਪਿਆ। ਹਾਂਜੀ, ਅਤੇ ਉੱਥੇ ਇੰਨਾ ਸੀਗਾ ਕਿ ਮੈਂ ਵੱਡਾ ਸੀ ਉਸ ਵੇਲੇ, ਮੈਂ ਗਿਆਰ੍ਹਵੀਂ 'ਚ ਆ ਗਿਆ ਸੀਗਾ, ਸੋਲਾਂ ਸਾਲਾਂ ਦਾ ਸੀ, ਤਾਂ ਥੋੜ੍ਹੀ ਆਪਣੀ ਖਿਆਲ ਰੱਖਣ ਦੇ ਵਿੱਚ ਮੈਨੂੰ ਹੈ ਸੀ ਸੀਗਾ ਮੇਰੇ ਕੋਲ ਉਨੀ ਕੁ ਇੰਨੀ ਇੰਨੀ ਕੁ ਬੁੱਧੀ ਸੀ, ਇੰਨੀ ਕੁ ਸੋਚ ਸੀ ਅਤੇ ਇੰਨੀ
ਤੁਸੀਂ ਵੀ ਫਾਈਟ ਬੈਕ ਕਰਦੇ ਸੀ।
ਹਾਂਜੀ ਹਾਂਜੀ ਸ਼ਕਤੀ ਸੀ ਇੰਨੀ ਕੁ। ਉਸ ਵੇਲੇ ਗੱਲਾਂ ਚੱਲਦੀਆਂ ਨਹੀਂ ਸੀ, ਗੱਲਾਂ ਦੇ ਨਾਲ ਨਹੀਂ ਅਸੀਂ ਕੁਛ ਕਰ ਸਕਦੇ ਸੀਗੇ। ਸੋ ਮੁੱਕੋ ਮੁੱਕੀ ਹੋਣਾ ਪੈਂਦਾ ਸੀਗਾ ਕਈ ਵਾਰੀ। ਸੋ ਚਲੋ, ਜੋ ਸਮਾਂ ਸੀ ਉਸ ਵੇਲੇ ਅਤੇ ਉਹ ਸਮਾਂ ਕੱਢਿਆ, ਪਰ ਗੁਰੂ ਮਹਾਰਾਜ ਦੀ ਕਿਰਪਾ ਅਤੇ ਉਹਨਾਂ ਦੀ ਉਹਨਾਂ 'ਤੇ ਅਤੇ ਸਾਡੀ ਆਦਤ ਇਹੀ ਹੈ ਕਿ ਜਦੋਂ ਸਾਨੂੰ ਕੋਈ ਕਹਿੰਦਾ ਵੀ ਨਹੀਂ ਕਰਨਾ, ਤੁਸੀਂ ਨਹੀਂ ਕਰ ਸਕਦੇ। ਸਾਡੀ ਸਿੱਖਾਂ ਦੀ ਆਦਤ ਹੀ, ਖਾਲਸੇ ਦੀ ਆਦਤ ਇਹੀ ਹੈ ਵੀ ਨਹੀਂ ਕਰਕੇ ਦਿਖਾਵਾਂਗੇ। ਇਹ ਸਾਡਾ ਇਹ ਚੜ੍ਹਦੀ ਕਲਾ ਹੀ ਇਹੀ ਹੈ। ਸੋ ਉਸ ਵੇਲੇ ਜਦੋਂ ਇਹ ਗੱਲਾਂ ਸਾਹਮਣੇ ਆਈਆਂ ਤਾਂ ਫਿਰ ਅਸੀਂ ਹੋਰ ਡਟ ਗਏ, ਹੋਰ ਸਾਡੀ ਜਿੱਦ ਉੱਠੀ ਕਿ ਨਹੀਂ, ਅਸੀਂ ਇੱਦਾਂ ਹੀ ਰਹਿਣਾ ਹੈਗਾ, ਕਿ ਕਿਵੇਂ ਹੋ ਸਕਦਾ ਹੈਗਾ ਕਿ ਸਾਨੂੰ ਜੋ ਸਾਡੀ ਪਛਾਣ ਹੈ, ਜੋ ਸਾਡਾ ਜੋ ਸਾਨੂੰ ਜਿਸ ਚੀਜ਼ ਦੇ ਨਾਲ ਸਾਨੂੰ ਪਿਆਰ ਹੈ, ਜਿਸ ਚੀਜ਼ ਦੇ ਨਾਲ ਅਸੀਂ ਜਦੋਂ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ ਉੱਥੇ ਸਾਨੂੰ ਆਪਣਾ ਬਾਪ ਦਿਸਦਾ ਹੈਗਾ, ਅਸੀਂ ਕਿਵੇਂ ਕੋਈ ਮੁਲਕ ਸਾਡੇ ਕੋਲੋਂ ਇਹ ਲੈ ਸਕਦਾ ਹੈਗਾ? ਅਸੀਂ ਨਹੀਂ ਆਪਣੇ ਇਹ ਚੀਜ਼ ਨਹੀਂ ਅਸੀਂ ਦੇਣੀ ਹੈਗੀ। ਸੋ ਉੱਥੋਂ ਹੀ ਮੇਰਾ ਮੇਰੀ ਇਹ ਮੇਰਾ ਅੰਦਾਜ਼ਾ ਹੈ ਕਿ ਕੁਦਰਤ ਵੱਲੋਂ, ਅਕਾਲ ਪੁਰਖ ਵੱਲੋਂ ਇਹ ਇਮਤਿਹਾਨ ਸੀ, ਜਿਹੜਾ ਪਹਿਲੇ ਪਹਿਲਾ ਸਵਾਲ ਪੁੱਛਿਆ ਗਿਆ ਅਤੇ ਫਿਰ ਸਕੂਲ ਦੇ ਵਿੱਚ ਜੋ ਸਾਹਮਣਾ ਕਰਨਾ ਪਿਆ, ਇਹ ਸਾਰੇ ਇਮਤਿਹਾਨ ਸੀ ਮੇਰੇ। ਮੈਂ ਸੋਚ ਰਿਹਾ ਹੈਗਾ ਹੁਣ ਜਦੋਂ ਪਿੱਛੇ ਪਿੱਛੇ ਦੇਖਦੇ ਹਾਂ ਅਤੇ ਉਹ ਫਿਰ ਮੈਂ ਜਦੋਂ ਹਾਈ ਸਕੂਲ ਤੋਂ ਗ੍ਰੈਜੂਏਟ ਹੋ ਗਏ ਤਾਂ ਕਾਲਜ ਸ਼ੁਰੂ ਹੋ ਕੀਤੀ, ਤਾਂ ਮੇਰੀ ਸੋਚ ਇਹੀ ਸੀ ਕਿ ਮੈਂ ਵਕੀਲ ਬਣਾਂਗਾ ਪੜ੍ਹਾਈ ਕਰਕੇ, ਲਾਅ ਕਰਕੇ। ਤਾਂ ਉੱਥੇ ਉਹ ਵਕੀਲ ਦੀ ਪੜ੍ਹਾਈ ਕਰਨ ਦੇ ਵਾਸਤੇ ਜੋ ਪ੍ਰੋਫੈਸਰ ਸਨ, ਉਹਨਾਂ ਨੇ ਮੈਨੂੰ ਇਹੀ ਨਸੀਹਤ ਦਿੱਤੀ ਕਿ ਬਲਤੇਜ, ਤੂੰ ਜਾ ਕੇ ਕੋਈ ਵਾਲੰਟੀਅਰ ਤੌਰ 'ਤੇ ਕੰਮ ਕਰ ਪੁਲਿਸ ਦੇ ਨਾਲ, ਸੋ ਕਿ ਜੋ ਤੇਰੀ ਰੈਜ਼ਮੇ ਹੈ, ਸੀ ਵੀ ਹੈ, ਐਪਲੀਕੇਸ਼ਨ ਹੈ, ਵਧੀਆ ਲੱਗੇ। ਸੋ ਉੱਥੋਂ ਮੈਂ ਪੁਲਿਸ ਦੇ ਨਾਲ ਵਾਲੰਟੀਅਰ ਤੌਰ 'ਤੇ ਕੰਮ ਕਰਨ ਲੱਗ ਗਿਆ ਅਤੇ ਜਦੋਂ ਮੈਂ ਕੰਮ ਕਰਨ ਲੱਗਾ ਤਾਂ ਛੇ ਮਹੀਨੇ ਵਾਲੰਟੀਅਰ ਕੀਤਾ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸਮਰ ਦੇ ਵਿੱਚ ਹਾਇਰ ਕਰ ਲਿਆ ਮੈਨੂੰ। ਸਮਰ ਦੇ ਵਿੱਚ ਉਹਨਾਂ ਨੇ ਮੈਨੂੰ ਫੁੱਲ ਟਾਈਮ ਰੱਖ ਲਿਆ। ਅਤੇ ਉੱਥੇ ਜਦੋਂ ਮੈਂ ਉਹ ਸੇਵਾ ਕਰ ਰਿਹਾ ਸੀ, ਵਾਲੰਟੀਅਰ ਕੰਮ ਕਰ ਰਿਹਾ ਸੀ, ਤਾਂ ਮੈਨੂੰ ਦੇਖਣ ਦੇ ਵਿੱਚ ਆਇਆ ਕਿ ਪੰਜਾਬੀ ਕਮਿਊਨਿਟੀ ਦੀ ਆਬਾਦੀ ਸਾਡੀ ਵੱਧਦੀ ਜਾ ਰਹੀ ਸੀ ਇੱਥੇ ਸ਼ਹਿ ਸ਼ਹਿਰ ਦੇ ਵਿੱਚ, ਸਰੀ ਸ਼ਹਿਰ ਆ, ਵੱਧਦੀ ਜਾਂਦੀ ਸੀ ਅਤੇ ਕੋਈ ਬਾਹਲੇ ਪੁਲਿਸ ਅਫਸਰ ਨਹੀਂ ਸੀ। ਮੇਰੇ ਖਿਆਲ ਉਸ ਵੇਲੇ ਇੱਕ ਜਾਂ ਦੋ ਪੁਲਿਸ ਅਫਸਰ ਸੀਗੇ ਜਿਹੜੇ ਕਿ ਪੰਜਾਬੀ ਸੀਗੇ ਅਤੇ ਆਮ ਜ਼ਿਆਦਾ ਗੋਰੇ ਹੀ ਸੀ। ਆਬਾਦੀ ਵੱਧਦੀ ਸੀ, ਪੁਲਿਸ ਅਫਸਰ ਘੱਟ ਸੀ। ਅਤੇ ਜਦੋਂ ਮੈਂ ਪੁਲਿਸ ਦੇ ਨਾਲ ਕੋਈ ਕਿਤੇ ਜਾਣਾ ਤਾਂ ਜਿਨ੍ਹਾਂ ਦੀ ਕੰਪਲੇਂਟ ਹੁੰਦੀ ਸੀ, ਜਿਹਨੇ ਜਿਨ੍ਹਾਂ ਨੇ ਫੋਨ ਕੀਤਾ ਹੁੰਦਾ ਸੀ, ਉਹ ਪਹਿਲਾਂ ਮੇਰੇ ਕੋਲ ਆ ਕੇ ਗੱਲ ਕਰਦੇ ਸੀ, ਕਿਉਂਕਿ ਪੰਜਾਬੀ ਨੂੰ ਦੇਖ ਕੇ ਉਹਨਾਂ ਨੇ ਪੰਜਾਬੀ ਬੋਲਣੀ। ਸੋ ਉੱਥੇ ਜਦੋਂ ਉਹਨਾਂ ਨੇ ਕੋਈ ਗੱਲ ਕਰਨੀ, ਉਹਨਾਂ ਨੂੰ ਫਿਰ ਐਕਸਪਲੇਨ ਕਰਨ ਦੀ ਨਹੀਂ ਲੋੜ ਹੁੰਦੀ ਸੀ ਵੀ ਤਾਇਆ ਕੌਣ ਆ, ਭੂਆ ਕੌਣ ਆ, ਨਾਨਾ ਕੌਣ ਆ, ਦਾਦਾ ਕੌਣ ਆ। ਹਾਂਜੀ, ਬਸ ਉਹਨਾਂ ਨੇ ਇਹ ਲਫ਼ਜ਼ ਵਰਤਣਾ ਵੀ ਇਹ ਸਾਡਾ ਇੱਦਾਂ, ਅਤੇ ਉਹ ਸਮਝ ਲੈਣੇ। ਜਿਹੜਾ ਹੁਣ ਗੋਰਾ ਸੀਗਾ, ਉਹਨਾਂ ਨੂੰ ਪਹਿਲਾਂ ਤੁਸੀਂ ਸਮਝਾਉਣਾ ਵੀ ਇਹ ਮੇਰੇ ਭੈਣ ਦਾ, ਇਹ ਭੈਣ ਦੀ ਭੈਣ ਦੀ ਆਪਣੇ ਭਰਾ ਦੀ ਭੈਣ ਆ ਅਤੇ ਇਹ ਉਹਦਾ ਹਸਬੈਂਡ ਆ, ਇੱਦਾਂ ਇੱਦਾਂ ਗੱਲ ਕਰ ਕਰਨੀ ਹੁੰਦੀ ਸੀਗੀ। ਸੋ ਉਹ ਚੀਜ਼ਾਂ ਜਿਹੜੀਆਂ ਸੀਗੀਆਂ, ਜਦੋਂ ਮੈਂ ਦੇਖੀਆਂ ਹਰ ਦਿਨ, ਹਰ ਰੋਜ਼, ਹਰ ਹਫ਼ਤਾ, ਹਰ ਮਹੀਨੇ, ਫੇਰ ਦਿਮਾਗ ਦੇ ਵਿੱਚ ਗੱਲ ਉੱਠੀ ਵੀ ਬਲਤੇਜ, ਵੀ ਤੂੰ ਵਕੀਲ ਦੀ ਪੜ੍ਹਾਈ ਕਰਨੀ ਹੈ, ਤੇਰੀ ਲੋੜ ਇੱਥੇ ਹੈਗੀ ਹੈ, ਇੱਥੇ ਤੇਰੀ ਸੇਵਾ ਦੀ ਲੋੜ ਹੈਗੀ ਹੈ, ਵੀ ਜਿਹੜਾ ਹੁਣ ਹਰ ਰੋਜ਼ ਤੂੰ ਆਹ ਦੇਖਦਾ ਹੈਗਾ। ਅਤੇ ਬਾਕੀ ਜਿਸ ਪੁਲਿਸ ਅਫਸਰਾਂ ਦੇ ਨਾਲ ਮੈਂ ਕੰਮ ਕਰਦਾ ਸੀਗਾ, ਉਹਨਾਂ ਨੂੰ ਵੀ ਦੇਖ ਕੇ ਮੇਰਾ ਦਿਲ ਬਹੁਤ ਖੁਸ਼ ਹੋਇਆ, ਦੇਖ ਕੇ ਵੀ ਉਹ ਇੰਨੇ ਪ੍ਰੋਫੈਸ਼ਨਲ ਅਤੇ ਉਹ ਇੰਨਾ ਆਪਣੇ ਜੋ ਆਪਣੀ ਡਿਊਟੀ ਸੀ ਉਹ ਕਿਸ ਤਰ੍ਹਾਂ ਉਹ ਨਿਭਾਉਂਦੇ ਸੀਗੇ, ਕਿਸ ਤਰ੍ਹਾਂ ਉਹਨਾਂ ਨੂੰ ਮਾਣ ਸੀ ਆਪਣੀ ਆਪਣੀ ਜੋਬ ਦੇ ਉੱਤੇ ਅਤੇ ਕਿੰਨਾ ਉਹਨਾਂ ਨੂੰ ਹੁਨਰ ਮਿਲ ਰਿਹਾ ਸੀਗਾ, ਰਿਸਪੈਕਟ ਮਿਲ ਰਹੀ ਸੀ। ਸੋ ਇਹ ਸਾਰੀਆਂ ਗੱਲਾਂ ਇਕੱਠੀਆਂ ਕਰਕੇ ਮੈਨੂੰ ਸਾਲ ਡੇਢ ਸਾਲ ਲੱਗ ਗਿਆ ਅਤੇ ਫਿਰ ਜਾ ਕੇ ਮਨ ਬਣਾਇਆ ਵੀ ਹਾਂ ਵਾਕਈ ਅਸੀਂ ਮੈਂ ਪੁਲਿਸ ਦੇ ਵਿੱਚ ਕੰਮ ਕਰਾਂਗਾ। ਅਤੇ ਇੱਥੇ ਮੈਨੂੰ ਹੌਸਲਾ ਵੀ ਮਿਲਿਆ, ਜਿਹੜੇ ਪੁਲਿਸ ਅਫਸਰ ਸੀਗੇ ਜਿਨ੍ਹਾਂ ਨਾਲ ਮੈਂ ਕੰਮ ਕਰਦਾ ਸੀਗਾ, ਉਹ ਵੀ ਦੇ ਰਹੇ, ਉਹ ਵੀ ਮੈਨੂੰ ਦੱਸ ਰਹੇ ਸੀਗੇ ਵੀ ਬਲਤੇਜ ਤੂੰ ਬਹੁਤ ਵਧੀਆ ਪੁਲਿਸ ਪੁਲਿਸ ਅਫਸਰ ਬਣ ਸਕਦਾ ਹੈਗਾ, ਤੂੰ ਜੁਆਇਨ ਕਰ ਲੈ। ਸੋ ਇੱਥੇ ਫਿਰ ਹੌਲੀ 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 ਮਨ ਬਣਾ ਲਿਆ ਅਤੇ ਜਦੋਂ ਮਨ ਬਣਾ ਲਿਆ ਤਾਂ ਫਿਰ ਮੈਂ ਐਪਲੀਕੇਸ਼ਨ ਭਰ ਦੀ ਭਰ ਦਿੱਤੀਆਂ ਅਤੇ ਸਿਰਫ RCMP ਦੇ ਨਾਲ ਨਹੀਂ, ਇੱਥੇ ਜੋ ਵੈਂਕੂਵਰ ਸਿਟੀ ਪੁਲਿਸ ਆ ਉਹਦੇ ਨਾਲ, ਨਿਊ ਵੈਸਟ, ਡੈਲਟਾ, ਪੋਰਟ ਮੂਡੀ, ਹੋਰ ਜਿੰਨੀਆਂ ਵੀ ਇੱਥੇ ਪੁਲਿਸ ਫੋਰਸ ਸੀਗੀਆਂ, ਉਹਨਾਂ ਦੇ ਨਾਲ ਮੈਂ ਆਪਣੀ ਐਪਲੀਕੇਸ਼ਨ ਪਾਈ। ਜਿਹੜੀ RCMP ਹੈ, ਰੋਇਲ Canadian ਮਾਊਂਟਡ ਪੁਲਿਸ, ਇਹ ਹੈਗੀ ਹੈ ਸਾਡੀ ਨੈਸ਼ਨਲ ਪੁਲਿਸ ਫੋਰਸ Canada ਦੇ ਵਿੱਚ, ਇਹ ਫੈਡਰਲ ਤੌਰ 'ਤੇ ਹੈ ਅਤੇ ਇਹਨਾਂ ਦੀ ਇੱਥੇ ਲੋਕਲ ਤੌਰ 'ਤੇ ਵੀ ਹੈ, ਜਿਸ ਤਰ੍ਹਾਂ ਆਪਣਾ ਆਈ ਪੀ ਐਸ ਕਹਿੰਦੇ India Punjab Indian Police Service. So R C M P ਉਸ ਪੱਖ 'ਤੇ ਹੈਗੀ ਹੈ ਅਤੇ ਕਈ ਥਾਵਾਂ 'ਤੇ ਇਹ ਕੰਟਰੈਕਟ ਪੁਲਿਸ ਵੀ ਕਰਦੀ ਹੈਗੀ ਹੈ ਸ਼ਹਿਰਾਂ ਦੇ ਵਿੱਚ ਅਤੇ ਸੂਬਿਆਂ ਦੇ ਵਿੱਚ। ਸੋ ਸਰੀ ਦੇ ਵਿੱਚ RCMP ਦੀ ਦਾ ਇੱਕ ਕੰਟਰੈਕਟ ਸੀ ਅਤੇ ਉਹ ਕੰਟਰੈਕਟ ਤੋਂ ਪੁਲਿਸਿੰਗ ਦੀ ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਸੀਗੀ। ਸੋ ਜਦੋਂ ਮੈਂ ਆਪਣੀ ਐਪਲੀਕੇਸ਼ਨ ਪਾਈ ਤਾਂ ਫਿਰ ਐਗਜ਼ਾਮ ਲਿਖਣੇ ਪਏ, ਫਿਜ਼ੀਕਲ ਟੈਸਟ ਹੋਣਾ ਪਿਆ, ਸਾਈਕੋਲੋਜੀਕਲ ਟੈਸਟ ਹੋਣਾ ਪਿਆ, ਇੰਟਰਵਿਊ ਹੋਣੇ ਪਏ, ਬੈਕਗਰਾਊਂਡ ਹੋਣੀ ਪਈ, ਮੈਡੀਕਲ ਕਰਨਾ ਪਿਆ, ਸਾਰਾ ਕੁਛ ਹੋ ਗਿਆ, ਸਾਰਾ ਕੁਛ ਪਾਸ ਕਰ ਦਿੱਤਾ। ਅਤੇ ਫਿਰ ਜਦੋਂ ਮੌਕਾ ਆਇਆ ਕੰਮ ਕਰਨ, ਉਹਨਾਂ ਨੂੰ ਜੋਬ ਦੇਣ ਲਈ, ਤਾਂ ਮੈਨੂੰ ਬੁਲਾ ਲਿਆ ਸੀ ਆਪਣੇ ਆਫਿਸ ਆਫਿਸ ਦੇ ਵਿੱਚ। ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ Baltej, ਤੂੰ ਸਾਰੇ ਪੱਖਿਓਂ ਸਕਸੈਸਫੁਲ ਆ ਅਤੇ ਤੈਨੂੰ ਅਸੀਂ ਜੋਬ ਆਫਰ ਕਰਨਾ ਚਾਹੁੰਦੇ ਹਾਂ। ਅਤੇ ਸਭ ਤੋਂ ਵਧੀਆ, ਸਭ ਤੋਂ ਵੱਡੀ ਗੱਲ ਇਹ ਹੈ, ਬਹੁਤ ਖੁਸ਼ੀ ਹੋਈ ਮੈਨੂੰ ਤਾਂ ਸੁਣ ਕੇ ਇਹ ਗੱਲ। ਹੁਣ ਜੇ ਹੁਣ ਅਸੀਂ ਆਪ ਜੋ ਵੀ ਤੁਹਾਡੇ ਦਰਸ਼ਕ ਨੇ, ਤੁਸੀਂ ਆਪ ਸੋਚੋ, ਜਦੋਂ ਤੁਹਾਨੂੰ ਕੰਮ ਜੋ ਕੰਮ ਤੁਸੀਂ ਲੱਭ ਰਹੇ ਸੀ ਅਤੇ ਉਸ ਦਿਨ ਤੁਹਾਨੂੰ ਉਹ ਕੰਮ ਮਿਲ ਰਿਹਾ ਹੈਗਾ, ਤੁਹਾਡਾ ਕਿਵੇਂ ਤੁਹਾਡਾ ਦਿਲ ਭਰਦਾ ਹੈਗਾ ਅਤੇ ਕਿੰਨੀ ਖੁਸ਼ੀ ਮਿਲਦੀ ਹੈਗੀ ਤੁਹਾਨੂੰ। ਸੋ ਬਸ ਉਹ ਖੁਸ਼ੀ ਮੇਰੀ ਮਸਾਂ ਦੋ ਤਿੰਨ ਸਕਿੰਟਾਂ ਦੀ ਸੀ, ਕਿਉਂਕਿ ਉਸੀ ਜਦੋਂ ਉਹਨਾਂ ਨੇ ਇਹ ਗੱਲ ਕਹੀ, ਨਾਲ ਹੀ ਉਹਨਾਂ ਨੇ ਇਹ ਕਹਿਤੀ, ਪਰ ਤੈਨੂੰ ਆਪਣੇ ਵਾਲ ਕੱਟਣੇ ਪੈਣੇ ਆ ਅਤੇ ਪੱਗ ਲਾਉਣੀ ਪੈਣੀ ਹੈ, ਕਿਉਂਕਿ ਜੋ ਸਾਡੀ RCMP ਦੀ ਯੂਨੀਫਾਰਮ ਆ, ਪਾਲਿਸੀ ਹੈ, ਉਹਦੇ ਵਿੱਚ ਅਲਾਉ ਨਹੀਂ ਹੈਗਾ, ਉਹਦੇ ਵਿੱਚ ਇਸ ਵਕਤ ਮਨਜ਼ੂਰੀ ਨਹੀਂ ਆਪਣੀ ਦਸਤਾਰ ਦੀ ਤਾਂ ਅਤੇ ਲੰਬੇ ਵਾਲਾਂ ਦੀ, ਸੋ ਤੁਹਾਨੂੰ ਇਹ ਕੱਟਣੇ ਪੈਣੇ ਆ।
ਜਦੋਂ ਜਦੋਂ ਤੁਹਾਨੂੰ ਕਿਹਾ ਗਿਆ ਕਿ ਤੁਹਾਨੂੰ ਨੋ ਵਾਲ ਕੱਟਣੇ ਪੈਣਗੇ, ਪੱਗ ਲਾਉਣੀ ਪਏਗੀ, ਤੁਹਾਡੇ ਅੰਦਰ ਕੀ ਚੱਲ ਰਿਹਾ ਸੀਗਾ? ਆਈ ਨੋ ਤੁਸੀਂ ਕਿਹਾ ਸੀਗਾ ਕਿ ਮੈਂ ਇਹ ਤਾਂ ਨਹੀਂ ਕਰਾਂਗਾ, ਮੈਂ ਪੱਗ ਨਹੀਂ ਲਾਵਾਂਗਾ, ਅਤੇ ਉਹ ਸਟਰਗਲ ਦਾ, ਉਹ ਲੜਾਈ ਦਾ ਕਿੰਨੇ ਕੁ ਸਾਲ ਦਾ ਉਹ?
ਦੇਖੋ, ਉਹ ਉਸ ਵੇਲੇ ਕੋਈ ਬਾਹਲੀ ਦਿਮਾਗ ਦੇ ਵਿੱਚ ਕੋਈ ਸੋਚ ਨਹੀਂ ਸੀਗੀ, ਸਿਰਫ ਇੰਨਾ ਹੀ ਪਤਾ ਸੀ ਵੀ ਇਹ ਨਹੀਂ ਕਰਨਾ ਆਪਾਂ। ਅਤੇ ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਰਿਹਾ ਸੀ ਵੀ ਮੇਰੇ ਪਹਿਲਾਂ ਦੋ ਇਮਤਿਹਾਨ ਹੋ ਗਏ ਸੀਗੇ ਜਦੋਂ ਮੈਂ Canada ਦੇ ਵਿੱਚ ਆਇਆ, ਉੱਥੇ ਮੇਰਾ ਜਵਾਬ ਸੀ ਅਤੇ ਉਹ ਜਵਾਬ ਮੇਰਾ ਜੰਮ ਗਿਆ। ਅਤੇ ਜਦੋਂ ਫਿਰ ਸਕੂਲੇ ਗਿਆ, ਉਸੀ ਤਰ੍ਹਾਂ ਹੀ ਫਿਰ ਰਹੇ। ਅਤੇ ਫਿਰ ਇਹ ਇੱਕ ਜੋ ਮੇਰਾ ਪਹਿਰਾਵਾ ਸੀ ਉਹ ਮੇਰੇ ਨਾਲ ਰਿਹਾ ਹੈਗਾ ਅਤੇ ਇਹਨੂੰ ਅਸੀਂ ਕੰਪਰੋਮਾਈਜ਼ ਕਰਨ ਦੇ ਵਿੱਚ ਕੋਈ ਸੋਚ ਹੀ ਨਹੀਂ ਸੀਗੀ। ਅਤੇ ਜਿੱਦਣ ਮੈਨੂੰ ਇਹ ਪੁੱਛਿਆ ਗਿਆ ਵੀ ਤੂੰ ਤੈਨੂੰ ਕੰਮ ਕਰਨ ਦੇ ਵਾਸਤੇ ਆਹ ਕੁਛ ਕੁਰਬਾਨੀ, ਆਹ ਕੁਛ ਕਰਨਾ ਪਏਗਾ, ਤਾਂ ਉੱਥੇ ਬਾਹਲਾ ਸੋਚਣ ਦੀ ਲੋੜ ਨਹੀਂ ਸੀ। ਉੱਥੇ ਮੈਂ ਜਵਾਬ ਮੇਰਾ ਬੜਾ ਸਾਫ਼ ਸੀ ਵੀ ਨਹੀਂ, ਮੈਂ ਨਹੀਂ ਇਹ ਕਰ ਸਕਦਾ ਹੈਗਾ। I'm not prepared to do that, I'm not prepared to compromise my identity to to take a job. So ਉਸ ਵੇਲੇ ਨਾ ਤਾਂ ਜੋ ਰਿਕਰੂਟਿੰਗ ਅਫਸਰ ਸੀਗਾ ਉਹਦੇ ਕੋਲੋਂ ਕੁਛ ਕਿਹਾ ਹੋਇਆ, ਅਤੇ ਮੈਂ ਫਿਰ ਉਹਨੂੰ ਕਹਿ ਦਿੱਤਾ ਵੀ ਜੇ ਤਾਂ ਮੈਨੂੰ ਲੈਣਾ ਹੈ ਤਾਂ ਮੈਂ ਜਿਵੇਂ ਹੈਗਾ ਉੱਦਾਂ ਹੀ ਤੁਹਾਨੂੰ ਐਕਸੈਪਟ ਕਰਨਾ ਪੈਣਾ, ਨਹੀਂ ਤਾਂ ਫਿਰ ਵਾਹਿਗੁਰੂ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਅਤੇ ਅਤੇ ਉਹ ਵੈਸੇ ਮੇਰਾ ਦੋਸਤ ਹੀ ਸੀਗਾ, ਅਤੇ ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਕੋਈ ਚੇਂਜ ਨਹੀਂ ਕਰ ਸਕਦੇ ਅਸੂਲ, ਇਹ ਅਸੀਂ ਮੁੜ ਕੇ ਭੇਜਣਾ ਭੇਜਣਾ ਪਏਗਾ ਫਾਈਲ, ਅਤੇ ਮੈਂ ਇਸ ਵਕਤ ਕਹਿ ਦੇਵਾਂਗਾ, ਫਾਈਲ 'ਤੇ ਮੈਂ ਲਿਖ ਦੇਵਾਂਗਾ ਕਿ ਤੁਸੀਂ ਰਿਜੈਕਟ ਕਰ ਦਿੱਤਾ ਕੰਮ। ਮੈਂ ਕਿਹਾ ਹਾਂਜੀ, ਪਰ ਜ਼ਰੂਰ ਇਹ ਲਿਖਿਓ ਵੀ ਰਿਜੈਕਸ਼ਨ ਇਸ ਪੱਖਿਓਂ ਹੈ ਕਿ ਮੈਂ ਤੁਹਾਡੀ ਪਾਲਿਸੀ ਦੇ ਨਾਲ ਨਹੀਂ ਸਹਿਮਤ। ਸੋ ਉਹ ਫਾਈਲ ਫਿਰ ਮੁੜੀ R C M P headquarters ਨੂੰ ਆਟਵਾ ਦੇ ਵਿੱਚ, ਅਤੇ ਉੱਥੇ ਜਾ ਕੇ ਕਮਿਸ਼ਨਰ ਦੇ ਨਾਲ ਉਹ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹਦੇ ਬਾਰੇ ਤਾਂ ਮੈਨੂੰ ਬਾਹਲਾ ਪਤਾ ਨਹੀਂ ਹੈ ਕਿਉਂਕਿ ਮੈਂ ਉੱਥੇ ਨਹੀਂ ਸੀਗਾ, ਪਰ ਮੁਲਕ ਦੇ ਵਿੱਚ ਇਹ ਚਰਚਾ ਬਹੁਤ ਵੱਡੀ ਬਣੀ, ਇਹ ਬਹੁਤ ਵੱਡੀ ਗੱਲ ਬਣੀ ਮੁਲਕ ਦੇ ਵਿੱਚ, Canada ਦੇ ਵਿੱਚ। ਅਤੇ ਉਸ ਵੇਲੇ ਫਿਰ ਜਦੋਂ ਪਤਾ ਲੱਗਿਆ ਵੀ ਕੋਈ ਇੱਕ ਸਿੱਖ R C M P ਦੇ ਵਿੱਚ ਭਰਤੀ ਹੋਣਾ ਚਾਹੀਦਾ ਚਾਹੁੰਦਾ ਹੈਗਾ ਅਤੇ ਨਾਲ ਦੀ ਨਾਲ ਉਹ ਵਰਦੀ ਬਦਲਣਾ ਚਾਹੁੰਦਾ ਹੈਗਾ ਸੋ ਕਿ ਉਹ ਆਪਣੀ ਦਸਤਾਰ ਦੇ ਨਾਲ ਸੇਵਾ ਕਰ ਸਕੇ, ਤਾਂ ਉਸ ਵੇਲੇ ਇਸ ਮੁਲਕ ਦੇ ਵਿੱਚ ਜਿਹੜੇ ਗੋਰੇ ਲੋਕ ਸਨ ਉਹਨਾਂ ਤੋਂ ਬਹੁਤ ਜ਼ਿਆਦਾ ਇਹਦੇ ਖਿਲਾਫ ਆਪਣੀ ਉਹਨਾਂ ਦੀ ਪਟੀਸ਼ਨਸ ਬਣੀਆਂ ਅਤੇ ਬਹੁਤ ਖਿਲਾਫ ਬਹੁਤ ਜ਼ਿਆਦਾ ਗੱਲਾਂ ਖਿਲਾਫ ਇਹਦੇ ਬਾਰੇ ਹੋਈਆਂ ਅਤੇ ਸਾਰੇ ਮੁਲਕ ਦੇ ਵਿੱਚ ਇਹ ਚਰਚਾ ਹੋ ਗਈ ਸੀ। ਉਸ ਵੇਲੇ ਬਹੁਤ ਵੱਡੀ ਇਹ ਚੀਜ਼ ਬਣ ਗਈ ਸੀ, ਨਿਊਜ਼ 'ਤੇ ਹਰ ਰੋਜ਼ ਇਹਦੇ ਆਉਣਾ। ਉਸ ਵੇਲੇ ਇੰਟਰਨੈਟ ਤਾਂ ਨਹੀਂ ਸੀਗਾ, ਪਰ ਨਿਊਜ਼ 'ਤੇ, ਪੇਪਰਾਂ ਦੇ ਵਿੱਚ, ਨਿਊਜ਼ ਪੇਪਰਸ ਦੇ ਵਿੱਚ, ਰੇਡੀਓ 'ਤੇ ਇਹ ਹਰ ਰੋਜ਼ ਦੀ ਗੱਲ ਸੀ। ਅਤੇ ਉਸ ਵੇਲੇ ਉਹ ਉਹਨਾਂ ਨੇ ਪਟੀਸ਼ਨਸ ਵੀ ਬਣਾਏ, ਦੋ ਲੱਖ ਪਝੱਤਰ ਹਜ਼ਾਰ ਲੋਕਾਂ ਨੇ ਪਟੀਸ਼ਨ ਸਾਈਨ ਕੀਤੇ। ਅਤੇ ਦੇਖੋ, ਉਸ ਵੇਲੇ ਕੋਈ ਔਨਲਾਈਨ ਪਟੀਸ਼ਨ ਨਹੀਂ ਹੁੰਦੇ ਸੀਗੇ, ਉਹਨਾਂ ਨੂੰ ਸਾਈਨ ਕਰਨਾ ਪੈਂਦਾ ਸੀ ਮਾਲ ਦੇ ਵਿੱਚ ਜਾ ਕੇ ਜਾਂ ਕਿਤੇ ਵੀ ਪਟੀਸ਼ਨ ਦੇ ਸਾਈਨ ਕਰਕੇ। ਉਹ ਫਿਰ ਉਹਨਾਂ ਨੇ ਸਰਕਾਰ ਨੂੰ ਭੇਜਿਆ ਵੀ ਇਹ ਜਿਹੜਾ ਇਹ ਜਿਹੜੀ ਵਰਦੀ ਹੈ ਤੁਸੀਂ ਬਦਲਣੀ ਨਹੀਂ ਹੈਗੀ, ਇਹ ਸਾਡੀ ਮੁਲਕ ਦੀ ਨਿਸ਼ਾਨੀ ਹੈਗੀ ਹੈ। ਸੋ ਇਹ ਦੋ ਲੱਖ ਪਝੱਤਰ ਅਤੇ ਬਾਕੀ ਫਿਰ ਉੱਥੇ ਪੋਸਟਰ ਬਣਾਏ ਗਏ, ਪੈਨ ਸੀਗੇ ਜਿਹੜੇ ਕਰਕੇ ਜਿਨ੍ਹਾਂ ਦੇ ਉੱਤੇ ਇੱਕ ਸਿੱਖ ਦਾ ਚਿਹਰਾ ਬਣਾਇਆ ਹੋਇਆ ਸੀਗਾ ਅਤੇ ਨੋ ਐਂਟਰੀ ਲਾਈ ਹੋਈ ਸੀਗੀ, ਅਤੇ ਪੋਸਟਰ ਬਣਾਇਆ ਹੋਇਆ ਸੀਗਾ ਇੱਕ ਗੋਰੇ ਨੇ ਆਪਣੇ ਆਪ ਨੂੰ ਆਪਣਾ ਰੰਗ ਬਦਲ ਕੇ, ਪੇਂਟ ਲਾ ਕੇ, ਥੋੜ੍ਹਾ ਬਰਾਊਨ ਕਰਕੇ ਆਪਣੀ ਚਮੜੀ, ਅਤੇ ਇੱਕ ਟੇਢੀ ਜਿਹੀ ਪੱਗ ਬੰਨ੍ਹ ਕੇ, ਇੱਕ ਤਲਵਾਰ ਫੜ ਕੇ, ਮੋਜੇ ਪਾ ਕੇ, ਵਰਦੀ ਉਹ ਯੂਨੀਫਾਰਮ ਦੀ ਪਾ ਕੇ, ਤਾਂ ਕੈਲੰਡਰ ਬਣਾਇਆ ਸੀ, ਥੱਲੇ ਲਿਖਿਆ ਹੋਇਆ ਸੀ does this make you Canadian or does this make you Sikh, S I C K. ਹਾਂਜੀ, ਸੋ ਇਹੋ ਜਿਹੀਆਂ ਚੀਜ਼ਾਂ ਬੜੀਆਂ ਉਸ ਵੇਲੇ ਪ੍ਰੋਪਾਗੈਂਡਾ ਕਰਕੇ ਫੈਲੀਆਂ ਗਈਆਂ, ਵੇਚੀਆਂ ਗਈਆਂ। ਉੱਥੇ ਹਾਈਵੇ 'ਤੇ ਸਾਈਨ ਲੱਗੇ ਹੁੰਦੇ ਸੀਗੇ ਸੇ ਨੋ ਟੂ ਟਰਬਨਸ, ਅਤੇ ਉੱਥੇ ਇੱਕ ਸਿੱਖ ਦੀ ਪਿਕਚਰ ਲਾ ਕੇ ਨੋ ਐਂਟਰੀ ਕੀਤੀ ਹੁੰਦੀ ਸੀਗੀ। ਸੋ ਕਾਫੀ ਕੁਛ ਇੱਥੇ ਸਾਰੇ ਮੁਲਕ ਦੇ ਵਿੱਚ ਇੱਦਾਂ ਇਹ ਗੱਲ ਫੈਲੀ, ਅੱਗ ਫੈਲੀ, ਅਤੇ ਉਸ ਵੇਲੇ ਬਹੁਤ ਹੇਟਰਡ ਜੋ ਹਿੰਸਾ ਹੈ ਉਹਦੀ ਉਹਦਾ ਸਾਹਮਣਾ ਕਰਨਾ ਪਿਆ। ਅਤੇ ਮੈਨੂੰ ਵੀ ਬਹੁਤ ਸਾਰੀਆਂ ਧਮਕੀਆਂ ਆਈਆਂ, ਮੈਨੂੰ ਵੀ ਚਿੱਠੀਆਂ ਆਈਆਂ, ਮੇਰੇ ਖਿਲਾਫ ਆਪਣੇ ਪੇਪਰਾਂ ਦੇ ਵਿੱਚ ਬਹੁਤ ਕੁਛ ਲਿਖਿਆ ਗਿਆ ਵੀ ਇਹ ਕੌਣ ਹੁੰਦੇ ਨੇ ਇਸ ਇਸ ਮੁਲਕ ਦੇ ਵਿੱਚ ਆ ਕੇ ਸਾਡੀ ਜੋ ਨਿਸ਼ਾਨੀ ਹੈ ਬਦਲੋ, ਕੌਣ ਨੇ ਇਹ, ਕਿਹੜੇ ਪ ਕਿਹੜੇ You know ਮੁਲਕ ਦੇ ਨੇ ਇਹ, ਵੀ ਇਹਨਾਂ ਇਹ ਇਹ ਇਹਨਾਂ ਦਾ ਕੀ ਹੱਕ ਬਣਦਾ ਹੈਗਾ। ਸੋ ਆਹ ਸਾਰੀਆਂ ਗੱਲਾਂ ਉਸ ਵੇਲੇ ਹੋਈਆਂ ਤੇ ਇਹ ਸਾਰੀ ਆਹ ਸਾਰਾ ਕੁਛ ਡੇਢ ਸਾਲ ਵਾਸਤੇ ਚੱਲਦਾ ਰਿਹਾ। ਤੇ ਉਹ ਡੇਢ ਸਾਲ ਬਾਅਦ ਫਿਰ ਸਰਕਾਰ ਨੇ, Canada ਦੀ ਸਰਕਾਰ ਨੇ, ਜੋ ਇੱਥੋਂ ਦੇ ਹਿਊਮਨ ਰਾਈਟਸ ਨੇ, ਚਾਰਟਰ ਆਫ ਰਾਈਟਸ ਆ, ਉਹਦੇ ਅਧਿਕਾਰ ਉਹਨਾਂ ਨੇ ਇਹ ਨਤੀਜਾ ਕੱਢਿਆ ਤੇ ਉਹ ਨਤੀਜਾ ਇਹੀ ਸੀ ਕਿ R C M P ਨੂੰ ਆਪਣਾ ਯੂਨੀਫਾਰਮ ਬਦਲਣਾ ਪੈਣਾ, ਕਿਉਂਕਿ ਜੋ ਸਾਡੇ ਇੱਥੋਂ ਦੀ ਚਾਰਟਰ ਆਫ ਰਾਈਟਸ ਆ, ਉਹਦੇ ਵਿੱਚ ਹਰ ਇੱਕ ਸਿਟੀਜ਼ਨ ਨੂੰ ਉਹਨਾਂ ਦਾ ਹੱਕ ਹੈ, ਉਹਨਾਂ ਦਾ ਅਧਿਕਾਰ ਹੈ ਕਿ ਤੁਸੀਂ ਜੋ ਵੀ ਤੁਹਾਡੀ ਜੋ ਵੀ ਤੁਹਾਡਾ ਧਰਮ ਹੈ, ਜੋ ਵੀ ਤੁਹਾਡਾ ਤੁਹਾਡੀ ਸੋਚ ਹੈ, ਲਾਈਫ ਹੈ, ਉਹਨੂੰ ਤੁਸੀਂ ਉਹ ਤੁਹਾਡੇ ਉੱਤੇ ਕੋਈ ਜ਼ੋਰ ਨਹੀਂ ਪਾ ਸਕਦਾ ਵੀ ਤੁਸੀਂ ਬਦਲੋ ਕੋਈ ਕੰਮ ਕਰਨ ਕੋਈ ਕੰਮ ਕਰਕੇ, ਜਾਂ ਉੱਥੇ ਹੀ ਉਹ ਚੀਜ਼ ਟਲਦੀ ਹੈ ਜਿੱਥੇ ਸੇਫਟੀ ਆਉਂਦੀ ਹੈਗੀ ਹੈ। ਜੇ ਕੋਈ ਸੇਫਟੀ ਦੀ ਗੱਲ ਨਹੀਂ ਤਾਂ ਉੱਥੇ ਤੁਹਾਨੂੰ ਆਪਣੇ ਆਪ ਨੂੰ ਬਦਲਣ ਦੀ ਲੋੜ ਨਹੀਂ ਪੈਂਦੀ ਹੈਗੀ। ਤਾਂ ਇਹ ਸਾਡਾ ਇੱਥੋਂ ਦਾ ਚਾਰਟਰ ਆਫ ਰਾਈਟਸ ਆ, ਹਿਊਮਨ ਰਾਈਟਸ ਆ, ਤੇ ਉਹਦੇ ਕਰਕੇ ਫਿਰ ਉਹਨਾਂ ਨੂੰ ਯੂਨੀਫਾਰਮ ਬਦਲਣਾ ਪਿਆ। ਇੰਨਾ ਕੁਛ ਕਰਕੇ, ਇੰਨਾ ਸੰਘਰਸ਼ ਕਰਕੇ ਫਿਰ ਇਹ ਗੱਲਾਂ ਜਿਹੜੀਆਂ ਸਾਹਮਣੇ ਕੀਤੀਆਂ, ਤਾਂ ਫਿਰ ਜਾ ਕੇ ਉਹ ਇੱਥੋਂ ਦਾ ਚਾਰਟਰ ਆਫ ਰਾਈਟਸ ਜਿਹੜਾ ਸੀਗਾ ਉਹਦੀ ਜਿੱਤ ਹੋਈ। ਕੋਰਟ ਪਹਿਲਾਂ ਤਾਂ ਆਪਣੇ ਹਾਊਸ ਆਫ ਕਾਮਨਸ ਦੇ ਵਿੱਚ, ਆਪਣੇ ਸਰਕਾਰ ਦੇ ਆਟਵਾ ਦੇ ਵਿੱਚ, ਆਪਣੇ ਜਿੰਨੀਆਂ ਵੀ ਸਰਕਾਰ ਸੀਗੀਆਂ ਉਸ ਵੇਲੇ, ਜਿੰਨੀਆਂ ਵੀ ਗਵਰਨਮੈਂਟ ਸੀਗੀਆਂ, ਪਾਰਟੀਆਂ ਸੀਗੀਆਂ, ਉਹਨਾਂ ਨੇ ਸਾਰਿਆਂ ਨੂੰ ਇਸ ਚੀਜ਼ ਨੂੰ ਮੁਕੰਮਲ ਕੀਤਾ। ਤੇ ਉਸ ਤੋਂ ਬਾਅਦ ਫਿਰ ਦੋ ਸਾਲ ਬਾਅਦ ਜਿਹੜੇ ਇੱਥੋਂ ਦੇ ਜਿਨ੍ਹਾਂ ਨੇ ਇਹ ਗੱਲ ਫੈਲਾਈ ਸੀ, ਉਹਨਾਂ ਨੇ ਇਹ ਕੋਰਟ ਦੇ ਵਿੱਚ ਵੀ ਗੱਲ ਲੈ ਕੇ ਗਏ ਉੱਨੀ ਸੌ nineteen ninety four, nineteen ninety three, ਉੱਨੀ ਸੌ ਬਾਨਵੇਂ, ਤਰਾਨਵੇਂ ਦੇ ਵਿੱਚ ਲੈ ਕੇ ਗਏ। ਤਾਂ ਫਿਰ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਗੱਲ ਢਹਿ ਗਈ। ਉੱਥੇ ਵੀ ਕੋਰਟ ਦੀ ਇਹੀ ਉਹਨਾਂ ਦਾ ਨਤੀਜਾ ਸੀਗਾ ਵੀ ਇਹ there's uh, this is a, a right of a citizen in Canada to be able to practice their faith and uh, right to expression. So ਉੱਥੇ ਫਿਰ ਜਦੋਂ ਇਹ ਗੱਲ ਢਹਿ ਗਈ, ਉਹ ਹਾਰ ਗਏ, ਫਿਰ ਇਹ ਗੱਲ ਇੱਕ ਕਾਨੂੰਨੀ ਤੌਰ ਤੇ ਬਣ ਗਈ। ਸੋ ਉਹ ਤੋਂ ਬਾਅਦ ਫਿਰ ਸਾਰੇ ਸਾਰਿਆਂ ਨੂੰ ਖੁੱਲ੍ਹ ਸੀਗੀ ਵੀ ਜਿਸ ਤਰ੍ਹਾਂ ਤੁਸੀਂ ਹੋ, as long as there's no safety uh, issues, uh, you are allowed to serve the way you are.
ਜੋ ਇਹਨਾਂ ਦੋ ਸਾਲਾਂ ਵਿੱਚ ਜੋ ਹੋ ਰਿਹਾ ਸੀਗਾ, ਲੋਕੀ ਬੋਲ ਰਹੇ ਸੀਗੇ, ਸਿੱਖਾਂ ਨੂੰ ਬੋਲਦੇ ਪਏ ਸੀਗੇ, ਤੁਹਾਨੂੰ ਇੱਦਾਂ ਫੀਲ ਹੋਇਆ ਕਿ ਇਹ ਕਿਉਂ ਬੋਲ ਰਹੇ ਨੇ, ਲਾਈਕ you know ਕਿ ਇੱਦਾਂ ਫੀਲ ਹੋਇਆ ਕਿ ਅਗਰ ਜੇ ਮੈਂ ਇੱਦਾਂ ਨਾ ਜਾਂਦਾ, ਇਸ ਵਕਤ ਨਾ ਜਾਂਦਾ, ਤਾਂ ਸ਼ਾਇਦ ਸਿੱਖਾਂ ਵੱਲ ਅਟੈਕ ਨਾ ਹੁੰਦਾ ਇੱਦਾਂ ਕਰਕੇ?
ਜੀ ਨਹੀਂ, ਮੈਂ ਇਹ ਗੱਲ ਮੇਰੇ ਦਿਮਾਗ ਦੇ ਵਿੱਚ ਕਦੇ ਨਹੀਂ ਆਈ ਹੈਗੀ। ਦੇਖੋ, ਲੋਕਾਂ ਦੀ ਸੋਚ ਜਿਹੜੀ ਹੈਗੀ ਹੈ ਉਹ ਹਰ ਤਰ੍ਹਾਂ ਦੀ ਹੁੰਦੀ ਹੈ, ਬਹੁਤ ਤਰ੍ਹਾਂ ਦੀ ਸੋਚ ਹੈ ਬਾਹਰ।
ਅਸੀਂ ਆਪਣੇ ਆਪ ਨੂੰ ਆਪਣੇ ਅਸੂਲਾਂ 'ਤੇ ਤੁਰਨਾ ਹੈਗਾ। ਸੋ ਅਸੀਂ ਕਦੇ ਸੋਚ ਦੇ ਪਿੱਛੇ ਨਹੀਂ ਲੱਗਣਾ ਹੈਗਾ। ਜੋ ਸਾਡੀ ਜੋ ਸਾਡੇ ਅਸੂਲ ਨੇ, ਅਸੀਂ ਜੋ ਸਾਡਾ ਧਰਮ ਹੈ, ਅਸੀਂ ਉਹਦੇ ਪਿੱਛੇ ਲੱਗਣਾ ਹੈਗਾ। ਸੋਚ ਤਾਂ ਬਹੁਤ ਆ, ਸੋਚ ਤਾਂ ਕਈ ਚਾਰਾਂ ਨੇ, ਪਰ ਉਹ ਸੋਚ ਜੇ ਧਰਮ ਦੇ ਨਾਲ, ਜੇ ਅਸੂਲਾਂ ਦੇ ਨਾਲ, ਜੇ ਪਾਲਿਸੀਜ਼ ਦੇ ਨਾਲ, ਜੋ ਚਾਰਟਰ ਰਾਈਟਸ ਦੇ ਨਾਲ ਨਹੀਂ ਮਿਲਦੀ, ਤਾਂ ਉਹ ਸੋਚ ਗਲਤ ਹੈ। ਸਿੱਧੀ ਗੱਲ ਹੈ ਸਾਡੇ ਵਾਸਤੇ। ਸੋ ਜਿਸ ਵੇਲੇ ਇਹ ਗੱਲਾਂ ਹੁੰਦੀਆਂ ਸੀ, ਉਸ ਵੇਲੇ ਮੈਂ ਆਪਣੇ ਆਪ ਨੂੰ, ਹੁਣ ਜੋ ਵਕੀ ਜਿਹੜਾ ਵਕੀਲ ਦੀ ਪੜ੍ਹਾਈ ਕਰ ਰਿਹਾ ਹੈਗਾ, ਉਹਨੂੰ ਥੋੜ੍ਹਾ ਲਾਅ ਦੇ ਬਾਰੇ ਪਤਾ ਹੋਣਾ ਚਾਹੀਦਾ ਹੈਗਾ। ਸੋ ਮੈਂ ਆਪਣੀ ਰਿਸਰਚ ਆਪ ਕੀਤੀ ਹੈਗੀ ਵੀ ਇੱਥੋਂ ਦੇ ਚਾਰਟਰ ਰਾਈਟਸ ਕੀ ਹੈਗਾ, ਕਨਸਟੀਟਿਊਸ਼ਨ ਕੀ ਹੈਗਾ। ਸੋ ਚਾਰਟਰ ਰਾਈਟਸ ਤੋਂ ਪਤਾ ਲੱਗਦਾ ਹੈਗਾ ਵੀ ਇੱਥੇ ਹਰ ਇੱਕ ਦਾ ਹੱਕ ਹੈ। You you have the right to practice your religion, practice your faith. So ਇਹ ਅਸੂਲ ਹੈ, this is the foundation, this is the right. ਬਾਕੀ ਜਿਹੜੀ ਸੋਚ ਹੈ, ਤੁਸੀਂ ਸੋਚ ਜਿਹੜੀ ਮਰਜ਼ੀ ਕਰ ਲਓ, ਪਰ ਰਾਈਟ ਇਹ ਆ, ਅਧਿਕਾਰ ਇਹ ਹੈ, ਹੱਕ ਇਹ ਹੈ। ਸੋ ਅਸੀਂ ਉੱਥੇ ਚੱਲਣਾ ਹੈਗਾ। ਤੇ ਬਾਕੀ ਜਿਨ੍ਹਾਂ ਦੀ ਸੋਚ ਹੈ, ਜੋ ਕੁਛ ਕਹਿ ਰਹੇ ਸੀਗੇ, ਦੇਖੋ ਉਹਨਾਂ ਨੂੰ ਅਸੀਂ ਬਦਲਣ ਦੀ ਕੋਸ਼ਿਸ਼ ਨਹੀਂ ਕਰਨੀ ਹੈਗੀ। ਅਸੀਂ ਆਪਣਾ ਧਿਆਨ ਦੇਣਾ ਹੈਗਾ ਅਸੂਲਾਂ 'ਤੇ ਵੀ ਸਾਡੀ ਅਸੂ ਸਾਡੇ ਅਸੂਲ ਕੀ ਹੈਗੇ, ਤੇ ਉਹਨਾਂ ਨੂੰ ਜਾਂ ਤਾਂ ਉਹ ਅਸੂਲਾਂ 'ਤੇ ਤਰਨ ਤੁਰਨ, ਤੇ ਫਿਰ ਨਹੀਂ ਤਾਂ ਹੋਰ ਬਹੁਤ ਬਹੁਤ ਸਾਰੇ ਮੁਲਕ ਨੇ, ਤੁਸੀਂ ਉਹ ਮੁਲਕਾਂ ਦੇ ਵਿੱਚ ਜਾਓ। ਪਰ ਇਹ ਮੁਲਕ ਦੇ ਵਿੱਚ ਉਹ ਅਸੂਲ ਨੇ, ਆਹ ਅਸੂਲ ਨੇ ਸਾਡੇ, ਆਹ ਹੱਕ ਨੇ। ਅਸੀਂ ਸਿਰਫ ਆਪਣੇ ਹੱਕ ਨੂੰ ਕਲੇਮ ਕੀਤਾ ਹੈਗਾ, ਹੋਰ ਕੋਈ ਗੱਲ ਨਹੀਂ ਹੈਗੀ। ਅਸੀਂ ਨਾ ਕਿਸੇ 'ਤੇ ਅਟੈਕ ਕੀਤਾ, ਨਾ ਕੋਈ you know tradition ਦੇ ਅਟੈਕ ਕੀਤਾ, ਨਾ ਨਿਸ਼ਾਨੀ ਦੇ ਅਟੈਕ ਕੀਤਾ। ਅਸੀਂ ਸਿਰਫ ਆਪਣਾ ਜੋ ਅਧਿਕਾਰ ਹੈ, ਜੋ ਹੱਕ ਹੈ, ਅਸੀਂ ਸਿਰਫ ਉਹ ਉਹਦੀ ਮੰਗ ਸੀ। ਹਾਂਜੀ।